ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ ਪੰਜ ਪੁੱਤਰਾਂ ਦਾ ਜਨਮ ਹੋਇਆ। ਇਹਨਾਂ ਪੁੱਤਰਾਂ ਦੇ ਵਿੱਚੋਂ ਸਭ ਤੋਂ ਵੱਡੇ ਸੁਪੁੱਤਰ ਸੀ ਬਾਬਾ ਗੁਰਦਿੱਤਾ ਜੀ, ਅਣੀ ਰਾਏ ਜੀ, ਟੱਲ ਰਾਏ ਜੀ, ਸੂਰਜਮਲ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ। ਬਾਬਾ ਗੁਰਦਿੱਤਾ ਜੀ ਦਾ ਵਿਆਹ ਹੋਇਆ ਮਾਤਾ ਨਿਹਾਲ ਕੌਰ ਦੇ ਨਾਲ। ਇਹਨਾਂ ਦੇ ਗ੍ਰਹਿ ਵਿਖੇ ਇੱਕ ਪੁੱਤਰ ਦਾ ਜਨਮ ਹੋਇਆ ਜਿਹਦਾ ਨਾਂ ਰੱਖਿਆ ਗਿਆ ਧੀਰਮਲ। ਧੀਰਮਲ ਹਮੇਸ਼ਾ ਹੀ ਗੁਰੂ ਘਰ ਦਾ ਵਿਰੋਧੀ ਰਿਹਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਵਿਰੋਧੀ ਰਿਹਾ। ਇੱਥੋਂ ਤੱਕ ਕਿ ਆਪਣੇ ਪਿਤਾ ਦੇ ਚਲਾਣੇ ਦੇ ਉੱਪਰ ਵੀ ਜਿਹੜਾ ਸੀ ਧੀਰਮਲ ਨਹੀਂ ਆਇਆ। ਬਾਅਦ ਵਿੱਚ ਉਹਨੇ ਸ਼ਾਹਜਹਾਨ ਬਾਦਸ਼ਾਹ ਦੇ ਕੋਲ ਜਾ ਕੇ ਫਰਿਆਦ ਵੀ ਕੀਤੀ ਤੇ ਉਹਨੂੰ ਕਰਤਾਰਪੁਰ ਦਾ ਪਟਾ ਵੀ ਮਿਲ ਗਿਆ ਸੀ। ਤਾਂ ਇਸੇ ਬਾਬਾ ਗੁਰਦਿੱਤਾ ਜੀ ਤੇ ਮਾਤਾ ਨਿਹਾਲ ਕੌਰ ਦੇ ਗ੍ਰਹਿ ਵਿਖੇ ਜਨਵਰੀ 1630 ਈਸਵੀ ਦੇ ਵਿੱਚ ਇੱਕ ਸਾਹਿਬਜ਼ਾਦੇ ਦਾ ਜਨਮ ਹੋਇਆ ਜਿਹਦਾ ਨਾਂ ਹਰਰਾਏ ਸਾਹਿਬ ਰੱਖਿਆ ਗਿਆ। ਗੁਰੂ ਹਰਰਾਏ ਸਾਹਿਬ ਮਹਾਰਾਜ ਸੱਤਵੇਂ ਪਾਤਸ਼ਾਹ ਬਣਦੇ ਆ। ਗੁਰੂ ਹਰਰਾਏ ਸਾਹਿਬ ਹਮੇਸ਼ਾ ਹੀ ਆਪਣੇ ਦਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਹੀ ਰਹਿੰਦੇ, ਉੱਠਦੇ, ਬੈਠਦੇ, ਪ੍ਰਸ਼ਾਦਾ ਛਕਦੇ, ਸ਼ਿਕਾਰ ਖੇਡਣ ਵਾਸਤੇ ਜਾਂਦੇ। ਗੁਰੂ ਹਰਰਾਏ ਸਾਹਿਬ ਜੀ ਨੂੰ ਸ਼ਸਤਰ ਵਿਦਿਆ ਪੜ੍ਹਾਈ ਲਿਖਾਈ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਨਿਗਰਾਨੀ ਹੇਠ ਕਰਵਾਈ। ਤਾਂ ਫਿਰ ਗੁਰੂ ਹਰਰਾਏ ਸਾਹਿਬ ਜੀ ਜਿਹੜੇ ਸਨ, ਇੱਕ ਦਿਨ ਆਪਣੇ ਦਾਦਾ ਜੀ ਦੇ ਨਾਲ ਸੈਰ ਕਰਨ ਵਾਸਤੇ ਜਾ ਰਹੇ ਸੀ, ਤਾਂ ਅਚਨਚੇਤ ਉਹਨਾਂ ਦੇ ਚੋਲੇ ਦੇ ਨਾਲ ਅੜ ਕੇ ਇੱਕ ਫੁੱਲ ਟੁੱਟ ਜਾਂਦਾ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੁੱਛਿਆ ਵੀ ਇਹ ਫੁੱਲ ਕਿਵੇਂ ਟੁੱਟਿਆ, ਸਿੱਖਾਂ ਨੇ ਦੱਸ ਦਿੱਤਾ ਕਿ ਇਹ ਫੁੱਲ ਸਾਹਿਬਜ਼ਾਦਾ ਹਰਰਾਏ ਸਾਹਿਬ ਜੀ ਦੇ ਚੋਲੇ ਦੇ ਨਾਲ ਅੜਨ ਕਰਕੇ ਟੁੱਟ ਗਿਆ। ਤਾਂ ਉਸ ਵੇਲੇ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ, ਪੁੱਤਰ, ਜੇ ਚੋਲੇ ਵੱਡੇ ਪਹਿਨਣੇ ਹੋਣ ਤਾਂ ਫਿਰ ਉਹਨਾਂ ਨੂੰ ਸੰਕੋਚ ਕੇ ਤੁਰਨਾ ਚਾਹੀਦਾ ਹੈ। ਇਸ ਗੱਲ ਨੂੰ ਗੁਰੂ ਹਰਰਾਏ ਸਾਹਿਬ ਨੇ ਸਾਰੀ ਜ਼ਿੰਦਗੀ ਆਪਣੇ ਨਾਲ ਬੰਨ੍ਹ ਕੇ ਰੱਖਿਆ। ਸਾਰੀ ਜ਼ਿੰਦਗੀ ਉਹ ਆਪਣੇ ਚੋਲੇ ਦਾ ਇੱਕ ਪਾਸਾ ਜਿਹੜਾ ਸੀ ਉਹ ਫੜ ਕੇ ਰੱਖਦੇ ਸੀ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ। ਬਾਬਾ ਗੁਰਦਿੱਤਾ ਜੀ ਜਿਹੜੇ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਜੀ ਸਨ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਸੀ, ਇੱਕ ਦਿਨ ਸ਼ਿਕਾਰ ਖੇਡਣ ਵਾਸਤੇ ਜਾਂਦੇ ਆ ਤੇ ਜਦੋਂ ਸ਼ਿਕਾਰ ਖੇਡਣ ਵਾਸਤੇ ਜਾਂਦੇ ਆ ਤੇ ਤੀਰ ਜਿਹੜਾ ਸੀ ਇੱਕ ਗਾਂ ਦੇ ਲੱਗ ਗਿਆ, ਗਾਂ ਦੀ ਮੌਤ ਹੋ ਗਈ। ਉਥੋਂ ਦੇ ਲੋਕ ਜਿਹੜੇ ਸਨ ਉਹ ਇਕੱਠੇ ਹੋ ਗਏ, ਬਾਬਾ ਗੁਰਦਿੱਤਾ ਜੀ ਨੂੰ ਕਹਿਣ ਲੱਗੇ, ਤੁਸੀਂ ਸਾਡੀ ਗਾਂ ਮਾਰਤੀ ਹੈ। ਬਾਬਾ ਗੁਰਦਿੱਤਾ ਜੀ ਕਹਿਣ ਲੱਗੇ ਕਿ ਚਲੋ ਜੇ ਗਾਂ ਮਰ ਗਈ ਹੈ ਤੇ ਅਸੀਂ ਇਹਦੇ ਬਦਲੇ ਵਿੱਚ ਤੁਹਾਨੂੰ ਦੋ ਗਾਵਾਂ ਲੈ ਦਿੰਨੇ ਆ ਜਾਂ ਅਸੀਂ ਤੁਹਾਨੂੰ ਪੈਸੇ ਦੇ ਦਿੰਨੇ ਆ। ਪਰ ਉਹ ਨਾ ਮੰਨੇ, ਕਹਿਣ ਲੱਗੇ ਇਸ ਗਾਂ ਨੂੰ ਜੀਂਦਿਆਂ ਕਰੋ। ਜਿਹੜੇ ਨਾਲ ਦੇ ਸਾਥੀ ਸਨ ਉਹਨਾਂ ਨੇ ਵੀ ਕਹਿ ਦਿੱਤਾ ਕਿ ਬਾਬਾ ਜੀ, ਇਸ ਗਾਂ ਨੂੰ ਜਿੰਦਿਆਂ ਕਰ ਦਿਓ, ਨਹੀਂ ਤਾਂ ਇਹ ਸਮਝਣਗੇ ਕਿ Guru nanak ਦੇ ਘਰ ਵਿੱਚ ਕੋਈ ਅਜ਼ਮਤ ਨਹੀਂ ਹੈਗੀ। ਤਾਂ ਬਾਬਾ ਗੁਰਦਿੱਤਾ ਜੀ ਦੇ ਸਾਹਮਣੇ, ਹਾਲਾਂਕਿ ਬਾਬਾ ਟੱਲ ਰਾਏ ਜੀ ਦੀ ਉਦਾਹਰਨ ਸੀ, ਜਦੋਂ ਬਾਬਾ ਟੱਲ ਰਾਏ ਜੀ ਨੇ ਮੋਹਨ ਨੂੰ ਜਿੰਦਿਆਂ ਕੀਤਾ ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਆਪਣਾ ਸਰੀਰ ਤਿਆਗਣਾ ਪਿਆ ਸੀ। ਤਾਂ ਬਾਬਾ ਗੁਰਦਿੱਤਾ ਜੀ ਜਾਣਦੇ ਹੋਏ ਵੀ ਕਿ ਅੱਗੇ ਬਾਬਾ ਟੱਲ ਰਾਏ ਜੀ ਦੇ ਨਾਲ ਕੀ ਕੁਝ ਹੋਇਆ, ਪਰ ਫਿਰ ਵੀ ਸਾਰਿਆਂ ਦੇ ਦਬਾਅ ਪੈਣ ਕਰਕੇ ਉਹਨਾਂ ਨੇ ਗਾਂ ਨੂੰ ਜਿੰਦਿਆਂ ਕਰਤਾ। ਜਦੋਂ ਘਰ ਆਏ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਰਾਜ਼ ਹੋਏ, ਕਹਿਣ ਲੱਗੇ ਇਹ ਕਰਾਮਾਤ ਨਹੀਂ ਸੀ ਦਿਖਾਉਣੀ ਚਾਹੀਦੀ। ਜਿਸ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਨੇ ਆਪਣਾ ਸਰੀਰ ਜਿਹੜਾ ਸੀ ਉਹ ਤਿਆਗ ਦਿੱਤਾ। ਤਾਂ ਉਸ ਵੇਲੇ ਦੇ ਨਾਲ ਗੁਰੂ ਹਰਿਰਾਏ ਸਾਹਿਬ ਦੀ ਉਮਰ ਕੇਵਲ ਤੇ ਕੇਵਲ 8 ਕੁ ਸਾਲ ਦੀ ਸੀ ਔਰ ਬਾਬਾ ਗੁਰਦਿੱਤਾ ਜੀ ਦੀ ਉਮਰ ਜਿਹੜੀ ਸੀ ਉਹ ਵੀ ਲਗਭਗ ਅਜੇ 25 ਕੁ ਸਾਲ ਦੀ ਸੀ। ਫਿਰ ਬਾਬਾ ਧੀਰਮੱਲ ਜਿਹੜਾ ਵੱਡਾ ਸਪੁੱਤਰ ਸੀ ਉਹ ਤੇ ਭੋਗ ਤੇ ਆਇਆ ਹੀ ਨਹੀਂ, ਅੰਤਮ ਕਿਰਿਆਕਰਮ ਤੇ ਨਹੀਂ ਆਇਆ। ਤਾਂ ਬਾਬਾ ਗੁਰਦਿੱਤਾ ਜੀ ਦੀ ਦਸਤਾਰ ਜਿਹੜੀ ਸੀ ਉਹ ਗੁਰੂ ਹਰਿਰਾਏ ਸਾਹਿਬ ਜੀ ਨੂੰ ਦਿੱਤੀ ਗਈ। ਉਸ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਤਾਂ 1644 ਈਸਵੀ ਦੇ ਵਿੱਚ ਉਹਨਾਂ ਨੇ ਆਪਣੇ ਤੋਂ ਬਾਅਦ ਗੁਰਤਾ ਗੱਦੀ ਦੇ ਉੱਪਰ ਗੁਰੂ ਹਰਿਰਾਏ ਸਾਹਿਬ ਜੀ ਨੂੰ ਬਿਰਾਜਮਾਨ ਕਰ ਦਿੱਤਾ। ਗੁਰੂ ਹਰਿਰਾਏ ਸਾਹਿਬ ਜੀ ਨੇ Sikhi ਦੇ ਵਾਸਤੇ ਅਹਿਮ ਕਾਰਜ ਕੀਤੇ, ਜਿਹਦੇ ਵਿੱਚ ਉਹਨਾਂ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਬਾਗ ਲਵਾਏ, ਜਿਹਦੇ ਵਿੱਚ ਉਹਨਾਂ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਚਿੜੀਆ ਘਰ ਬਣਵਾਇਆ ਔਰ ਉੱਥੇ ਹੀ ਉਹਨਾਂ ਨੇ ਇੱਕ ਬਹੁਤ ਵੱਡਾ ਦਵਾਖਾਨਾ ਜਿਹੜਾ ਸੀ ਉਹ ਵੀ ਤਿਆਰ ਕੀਤਾ। ਸਮੇਂ ਦਾ ਬਾਦਸ਼ਾਹ ਸ਼ਾਹਜਹਾਨ ਦਾ ਪੁੱਤਰ ਦਾਰਾ ਸਿੱਕੋ ਜਿਹੜਾ ਸੀ ਜਦੋਂ ਬਿਮਾਰ ਹੋ ਗਿਆ, ਉਹਦੇ ਵਾਸਤੇ ਵੀ ਦਵਾਈ ਜਿਹੜੀ ਸੀ ਗੁਰੂ ਹਰਿਰਾਏ ਸਾਹਿਬ ਦੇ ਦਵਾਖਾਨੇ ਦੇ ਵਿੱਚੋਂ ਭੇਜੀ ਗਈ। ਇੱਥੇ ਬਸ ਨਹੀਂ, ਫਿਰ ਉਹਨਾਂ ਨੇ Sikhi ਦੇ ਲਈ ਐਸੇ ਕਾਰਜ ਕੀਤੇ ਕਿ 2200 ਘੋੜਸਵਾਰ ਹਰ ਵੇਲੇ ਉਹਨਾਂ ਦੇ ਨਾਲ ਰਹਿੰਦਾ ਸੀ, ਪਰ ਇੱਕ ਵੀ ਥਾਂ ਦੇ ਉੱਪਰ ਗੁਰੂ ਹਰਿਰਾਏ ਸਾਹਿਬ ਆਪ ਹਮਲਾਵਰ ਹੋ ਕੇ ਨਹੀਂ ਗਏ, ਨਾ ਹੀ ਉਹਨਾਂ ਦੇ ਉੱਪਰ ਕੋਈ ਹਮਲਾ ਕਰਨ ਵਾਸਤੇ ਆਇਆ। ਗੁਰੂ ਹਰਿਰਾਏ ਸਾਹਿਬ ਜੀ ਨੂੰ ਨਿਰਭਉ ਨਿਰਵੈਰ ਕਿਹਾ ਜਾਂਦਾ ਹੈ। ਇਕੱਲੇ ਉਹ ਨਿਰਭਉ ਨਿਰਵੈਰ ਹੈ ਹੀ ਨਹੀਂ, ਕਿਹਾ ਹੀ ਨਹੀਂ ਜਾਂਦਾ, ਬਲਕਿ ਉਹਨਾਂ ਨੇ ਐਸੇ ਕਾਰਨਾਮੇ ਵੀ ਜਿਹੜੇ ਉਹ ਕਰਕੇ ਵਿਖਾਏ। ਜਦੋਂ ਮਾਲਵੇ ਦੀ ਧਰਤੀ ਦੇ ਉੱਪਰ ਕਾਲ ਪੈ ਗਿਆ ਨਾ, ਤੇ ਉਸ ਵੇਲੇ ਦੇ ਨਾਲ ਮਾਲਵੇ ਦੀ ਧਰਤੀ ਤੇ ਜਾ ਕੇ ਲੋਕਾਂ ਦੀ ਦੇਖਭਾਲ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਖੁਦ ਕੀਤੀ। ਤਾਂ ਇੱਥੇ ਗੁਰੂ ਦਰਬਾਰ ਦੇ ਵਿੱਚ ਇੱਕ ਭਾਈ ਕਾਲਾ ਆਉਂਦਾ ਹੈ। ਜਿਸ ਵੇਲੇ ਦੇ ਨਾਲ ਭਾਈ ਕਾਲਾ ਆਉਂਦਾ, ਉਹਦੇ ਨਾਲ ਦੋ ਨਿੱਕੇ ਨਿੱਕੇ ਬੱਚੇ ਐ, ਫੂਲ ਤੇ ਸੰਦਲੀ। ਉਹ ਆਪਣੇ ਪੇਟ ਦੇ ਉੱਪਰ ਹੱਥ ਮਾਰ ਮਾਰ ਕੇ ਤੇ ਕੁਛ ਇਸ਼ਾਰੇ ਕਰਦੇ ਐ। ਗੁਰੂ ਹਰਿਰਾਏ ਸਾਹਿਬ ਪੁੱਛਦੇ ਐ ਵੀ ਇਹ ਕਾਲਿਆ ਕੌਣ ਹੈ? ਕਹਿੰਦਾ ਜੀ ਇਹ ਮੇਰੇ ਭਤੀਜੇ ਐ। ਗੁਰੂ ਹਰਿਰਾਏ ਸਾਹਿਬ ਕਹਿੰਦੇ ਵੀ ਇਹ ਕੀ ਕਹਿੰਦੇ ਐ? ਕਹਿੰਦਾ ਜੀ ਇਹ ਕਹਿੰਦੇ ਆ ਕਿ ਪੇਟ ਦੇ ਵਿੱਚ ਭੁੱਖ ਲੱਗੀ ਹੋਈ ਹੈ, ਰੋਟੀਆਂ ਚਾਹੀਦੀਆਂ। ਤਾਂ ਗੁਰੂ ਹਰਿਰਾਏ ਸਾਹਿਬ ਕਹਿਣ ਲੱਗੇ, ਕਹਿੰਦੇ ਇਹ ਕੱਲੀਆਂ ਰੋਟੀਆਂ ਦੀ ਗੱਲ ਨਹੀਂ, ਇਹ ਇਸ ਇਲਾਕੇ ਦੇ ਮਾਲਕ ਹੋਣਗੇ, ਇਹਨਾਂ ਦਾ ਰਾਜ ਭਾਗ ਹੋਵੇਗਾ।
ਗੁਰੂ ਹਰਿਰਾਇ ਸਾਹਿਬ ਜੀ ਦੇ ਬਚਨਾਂ ਦੇ ਕਰਕੇ ਉਹਨਾਂ ਦਾ ਫਿਰ ਉੱਥੇ ਰਾਜ ਭਾਗ ਬਣਦਾ ਏ, ਫੂਲਕੀਆ ਮਿਸਲ ਸਥਾਪਿਤ ਹੁੰਦੀ ਹੈ, ਨਾਭਾ, ਜੀਂਦ ਤੇ ਪਟਿਆਲਾ ਇਹ ਰਾਜ ਭਾਗ ਦੇ ਮਾਲਕ ਬਣੇ ਗੁਰੂ ਹਰਿਰਾਇ ਸਾਹਿਬ ਜੀ ਦੀ ਕਿਰਪਾ ਦੇ ਨਾਲ। ਗੁਰੂ ਹਰਿਰਾਇ ਸਾਹਿਬ ਗੁਰਬਾਣੀ ਦਾ ਕਿੰਨਾ ਸਤਿਕਾਰ ਕਰਦੇ ਸੀ। ਇੱਕ ਦਿਨ ਸੰਗਤ ਜਿਹੜੀ ਹੈ ਉਹ ਸ਼ਬਦ ਪੜ੍ਹਦੀ ਆ ਰਹੀ ਸੀ, ਸ਼ਬਦ ਕੀਰਤਨ ਕਰਦਿਆਂ ਕਰਦਿਆਂ ਸੰਗਤ ਆ ਰਹੀ ਸੀ। ਗੁਰੂ ਹਰਿਰਾਇ ਸਾਹਿਬ ਦੇ ਕੰਨਾਂ ਦੇ ਵਿੱਚ ਆਵਾਜ਼ ਪਈ। ਗੁਰੂ ਹਰਿਰਾਇ ਸਾਹਿਬ ਛੇਤੀ ਦੇ ਨਾਲ ਉੱਠੇ ਤੇ ਜਦੋਂ ਉੱਠਦੇ ਆ ਤੇ ਉਹਨਾਂ ਦਾ ਗੋਡਾ ਜਿਹੜਾ ਉਹ ਬੈੱਡ ਦੇ ਨਾਲ, ਮੰਜੇ ਦੇ ਨਾਲ ਵੱਜ ਜਾਂਦਾ, ਤਾਂ ਗੋਡੇ ਤੇ ਸੱਟ ਲੱਗ ਜਾਂਦੀ ਹੈ। ਸਿੱਖਾਂ ਨੇ ਕਿਹਾ ਕਿ ਗੁਰੂ ਹਰਿਰਾਇ ਸਾਹਿਬ ਜੀ, ਇੰਨੀ ਵੀ ਕਾਹਦੀ ਕਾਹਲੀ ਸੀ, ਤੁਸੀਂ ਉਹ ਤਾਂ ਗੁਰਬਾਣੀ ਉਚਾਰਨ ਕੀਤੀ ਹੈ, ਤਾਂ ਫਿਰ ਆਪੇ ਹੀ ਉੱਠਣ ਲੱਗਿਆਂ ਗੋਡੇ ਤੇ ਸੱਟ ਲਵਾ ਲਈ। ਗੁਰੂ ਹਰਿਰਾਇ ਸਾਹਿਬ ਕਹਿਣ ਲੱਗੇ, ਜੇ ਇਸ ਗੁਰਬਾਣੀ ਦਾ ਸਤਿਕਾਰ ਅਸੀਂ ਨਹੀਂ ਕਰਾਂਗੇ ਤੇ ਫਿਰ ਦੂਸਰਾ ਕੌਣ ਕਰੇਗਾ? ਉੱਥੇ ਉਹਨਾਂ ਨੇ ਇਤਿਹਾਸ ਦੇ ਬਚਨ ਵੀ ਕਹੇ, ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹੀ ਹਮਾਰਾ। ਜਿਹਨੇ ਗੁਰਬਾਣੀ ਦਾ ਅਦਬ ਸਤਿਕਾਰ ਨਹੀਂ ਕੀਤਾ ਉਹ ਸਾਡਾ ਸਿੱਖ ਨਹੀਂ ਹੋ ਸਕਦਾ। ਤੇ ਉਹ ਕਹਿਣ ਤੋਂ ਭਾਵ ਗੁਰੂ ਹਰਿਰਾਇ ਸਾਹਿਬ ਨੇ ਗੁਰਬਾਣੀ ਦਾ ਬਹੁਤ ਸਤਿਕਾਰ ਕੀਤਾ। ਇੱਕ ਦਿਨ ਸਿੱਖਾਂ ਨੇ ਪੁੱਛਿਆ ਵੀ ਗੁਰਬਾਣੀ ਪੜ੍ਹਨ ਦਾ ਕੋਈ ਲਾਭ ਹੈਗਾ, ਕੋਈ ਫਾਇਦਾ ਹੈਗਾ? ਤਾਂ ਗੁਰੂ ਹਰਿਰਾਇ ਸਾਹਿਬ ਜੀ ਨੇ ਸ਼ਿਕਾਰ ਖੇਡ ਦੇ ਦੌਰਾਨ ਇੱਕ ਬੱਬਰੀ ਵਿਖਾਈ। ਬੱਬਰੀ ਦਾ ਭਾਵ ਜਿਹੜੇ ਕੁੱਜੇ ਦੇ ਵਿੱਚ ਦੁੱਧ ਰਿੜਕਿਆ ਜਾਂਦਾ ਨਾ, ਉਹ ਜਦੋਂ ਟੁੱਟ ਜਾਂਦੀ ਹੈ ਤੇ ਉਹ ਟੁੱਟੀ ਹੋਈ ਬੱਬਰੀ ਜਿਹੜੀ ਵਿਖਾਈ ਤੇ ਕਹਿਣ ਲੱਗੇ ਵੀ ਇਹ ਵਿੱਚ ਕੀ ਲੱਗਾ ਏ? ਸਿੱਖਾਂ ਕਿਹਾ ਜੀ ਇਹਦੇ ਵਿੱਚ ਥੰਧਿਆਈ ਜੰਮੀ ਹੋਈ, ਇਹਦੇ ਵਿੱਚ ਲੰਮਾ ਸਮਾਂ ਦੁੱਧ ਰਿੜਕਿਆ ਗਿਆ। ਗੁਰੂ ਹਰਿਰਾਇ ਸਾਹਿਬ ਕਹਿਣ ਲੱਗੇ, ਕਹਿੰਦੇ ਦੇਖੋ ਜਿਹਦੇ ਵਿੱਚ ਦੁੱਧ ਰਿੜਕਿਆ ਗਿਆ ਉਹ ਥੰਧਿਆਈ ਜੰਮੀ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਜਿਹੜਾ ਰੋਜ਼ ਗੁਰਬਾਣੀ ਨੂੰ ਪੜ੍ਹਦਾ ਉਹਦੇ ਅੰਦਰ ਗੁਰਬਾਣੀ ਦੀ ਥੰਧਿਆਈ, ਗੁਰਬਾਣੀ ਦਾ ਰਸ ਪੈਦਾ ਹੋ ਜਾਂਦਾ। ਇਵੇਂ ਕਰਕੇ ਸਤਿਗੁਰੂ ਨੇ ਸਿੱਖਿਆ ਦਿੱਤੀ। ਫਿਰ ਉਹ ਗੁਰਤਾ ਗੱਦੀ ਤੇ ਬਿਰਾਜਮਾਨ ਰਹੇ। ਸਮੇਂ ਦਾ ਹਾਕਮ ਔਰੰਗਜ਼ੇਬ ਜਦੋਂ ਤਖਤ ਤੇ ਬੈਠਾ, ਉਹਨੇ ਸੁਨੇਹਾ ਭੇਜਿਆ, ਗੁਰੂ ਹਰਿਰਾਇ ਸਾਹਿਬ ਜੀ ਤੁਸੀਂ ਦਿੱਲੀ ਦੀ ਧਰਤੀ ਤੇ ਆਓ। ਗੁਰੂ ਹਰਿਰਾਇ ਸਾਹਿਬ ਕਹਿਣ ਲੱਗੇ ਅਸੀਂ ਤੇ ਜਾਣਾ ਨਹੀਂ। ਉਹਨਾਂ ਨੇ ਆਪਣੀ ਥਾਂ ਤੇ ਆਪਣੇ ਪੁੱਤਰ ਰਾਮ ਰਾਏ ਨੂੰ ਭੇਜ ਦਿੱਤਾ। ਜਦੋਂ ਰਾਮ ਰਾਏ ਨੂੰ ਭੇਜਿਆ ਤੇ ਉੱਥੇ ਜਾ ਕੇ ਰਾਮ ਰਾਏ ਨੇ ਔਰੰਗਜ਼ੇਬ ਨੂੰ ਜਿਹੜਾ ਸੀ ਉਹਦੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਤੇ ਕੁਝ ਕਰਾਮਾਤਾਂ ਵੀ ਵਿਖਾ ਦਿੱਤੀਆਂ। ਜਦੋਂ ਫਿਰ ਉੱਥੇ ਈਰਖਾ ਵਸ ਬੈਠੇ ਕਾਜ਼ੀ ਤੇ ਮੁੱਲਾਂ ਲੋਕਾਂ ਨੇ ਸਵਾਲ ਕਰਕੇ ਕਿਹਾ ਕਿ ਇਹ ਦੱਸੋ ਤੁਹਾਡੀ ਬਾਣੀ ਵਿੱਚ ਲਿਖਿਆ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘਾੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਤਾਂ ਇੱਥੇ ਮੁਸਲਮਾਨਾਂ ਦੇ ਖਿਲਾਫ ਲਿਖਿਆ। ਜੇ ਚਾਹੁੰਦੇ ਤੇ ਬਾਬਾ ਰਾਮ ਰਾਏ ਜੀ ਇਹਦਾ ਜਵਾਬ ਦੇ ਸਕਦੇ ਸੀ, ਪਰ ਉਹਨਾਂ ਕਿਹਾ ਕਿਤੇ ਔਰੰਗਜ਼ੇਬ ਨਾਰਾਜ਼ ਹੀ ਨਾ ਹੋ ਜੇ, ਇਸ ਕਰਕੇ ਉਹਨਾਂ ਨੇ ਉਹ ਗੁਰਬਾਣੀ ਦੀ ਪਾਵਨ ਪੰਕਤੀ ਨੂੰ ਬਦਲ ਦਿੱਤਾ। ਕਹਿਣ ਲੱਗੇ ਮੁਸਲਮਾਨ ਨਹੀਂ, ਉਹ ਬੇਈਮਾਨ ਲਿਖਿਆ। ਜਦੋਂ ਗੁਰੂ ਹਰਿਰਾਇ ਸਾਹਿਬ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਗੁਰੂ ਹਰਿਰਾਇ ਸਾਹਿਬ ਕਹਿਣ ਲੱਗੇ, ਕਹਿੰਦੇ ਉਹਦਾ ਜਿੱਧਰ ਨੂੰ ਮੂੰਹ ਹੈ ਉਧਰ ਨੂੰ ਚਲਿਆ ਜਾਏ, ਸਾਡੇ ਮੱਥੇ ਨਾ ਲੱਗਣਾ ਕਰੇ। ਤਾਂ ਇਦਾਂ ਦੀ ਸ਼ਖਸੀਅਤ ਗੁਰੂ ਹਰਿਰਾਇ ਸਾਹਿਬ ਜੀ।
ਜਿਨ੍ਹਾਂ ਨੇ ਆਪਣੇ ਪੁੱਤਰ ਦਾ ਵੀ ਲਿਹਾਜ਼ ਨਹੀਂ ਕੀਤਾ ਜੇ ਉਹਨੇ ਪਾਵਨ ਗੁਰਬਾਣੀ ਨੂੰ ਬਦਲਿਆ ਜਾਂ ਗੁਰਬਾਣੀ ਦੇ ਖਿਲਾਫ ਗਿਆ। ਫਿਰ ਆਪਣੇ ਤੋਂ ਬਾਅਦ ਗੁਰਤਾ ਗੱਦੀ ਦੇ ਉੱਪਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਬਿਰਾਜਮਾਨ ਕੀਤਾ। Sikhi ਤੇ ਪੰਥ ਵਾਸਤੇ ਅਨੇਕਾਂ ਕਾਰਜ ਕਰਨ ਤੋਂ ਬਾਅਦ ਗੁਰੂ ਹਰਿਰਾਏ ਸਾਹਿਬ ਜੋਤੀ ਜੋਤ ਸਮਾ ਗਏ। ਅੱਜ ਸਮੁੱਚੇ ਸਿੱਖ ਪੰਥ ਦੇ ਵੱਲੋਂ ਗੁਰੂ ਹਰਿਰਾਏ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਤਾਂ ਆਪਾਂ ਸਾਰੇ ਇਹ ਤਿਹੱਈਆ ਕਰੀਏ, ਜਿਵੇਂ ਗੁਰੂ ਹਰਿਰਾਏ ਸਾਹਿਬ ਜੀ ਨੇ ਜਿਹੜੇ ਰੋਗੀ ਸਨ ਉਹਨਾਂ ਵਾਸਤੇ ਦਵਾਖਾਨਾ ਖੋਲ੍ਹਿਆ, ਜਿਵੇਂ ਉਹਨਾਂ ਨੇ ਕੁਦਰਤ ਨਾਲ ਪ੍ਰੇਮ ਕਰਦਿਆਂ ਹੋਇਆਂ ਬਾਗ ਲਵਾਏ, ਆਪਾਂ ਵੀ ਸਾਰੇ ਵਾਤਾਵਰਨ ਵੱਲ ਧਿਆਨ ਦੇਣ ਦਾ ਯਤਨ ਕਰੀਏ। ਆਪਾਂ ਵੀ ਜਿਹੜਾ ਕੁਦਰਤ ਨੂੰ ਸਾਂਭਣ ਦਾ ਯਤਨ ਕਰੀਏ, ਆਪਾਂ ਵੀ ਜੇ ਕੋਈ ਰੋਗੀ ਹੈ ਤੇ ਉਹਨੂੰ ਸਾਂਭਣ ਦਾ ਯਤਨ ਕਰੀਏ, ਤਾਂ ਹੀ ਗੁਰੂ ਹਰਿਰਾਏ ਸਾਹਿਬ ਜਿਹੜੇ ਆ ਸਾਡੇ ਤੇ ਪ੍ਰਸੰਨ ਹੋਣਗੇ, ਤਾਂ ਹੀ ਗੁਰੂ ਹਰਿਰਾਏ ਸਾਹਿਬ ਜਿਹੜੇ ਆ ਉਹਨਾਂ ਦੀਆਂ ਸਾਨੂੰ ਖੁਸ਼ੀਆਂ ਪ੍ਰਾਪਤ ਹੋਣਗੀਆਂ। ਜਿੱਥੇ ਅੱਜ ਵੀ ਆਪਾਂ ਗੁਰੂ ਹਰਿਰਾਏ ਸਾਹਿਬ ਜੀ ਦੇ ਦਿਨ ਦੇ ਉੱਪਰ ਵਾਤਾਵਰਨ ਦਿਵਸ ਤੇ ਮਨਾਉਂਦੇ ਆ, ਪਰ ਉਹ ਕਹਿਣ ਮਾਤਰ ਸੱਚਮੁੱਚ ਵਾਤਾਵਰਨ ਦੇ ਪ੍ਰੇਮੀ ਬਣੀਏ ਤੇ ਕੁਦਰਤ ਨੂੰ ਪਿਆਰ ਕਰਕੇ ਰੁੱਖਾਂ ਨੂੰ ਵੱਧ ਤੋਂ ਵੱਧ ਲਾਉਣ ਦਾ ਯਤਨ ਕਰੀਏ। ਗੁਰੂ ਹਰਿਰਾਏ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। Waheguru ji ਕਾ Khalsa, Waheguru ji ਕੀ ਫਤਿਹ।